ਆਲਾ ਆਲਾ ਆਲਾ, ਨੀ ਰੋਂਦੀ ਨੂੰ ਲੈ ਚੱਲਿਆ ਢਿੱਲੇ ਪਜਾਮੇ ਵਾਲਾ, ਨੀ ਰੋਂਦੀ ਨੂੰ ਲੈ ਚੱਲਿਆ ਢਿੱਲੇ ਪਜਾਮੇ ਵਾਲੇ। ਫੁੱਫੜ ਪੁੱਛੇ ਭੂਆ ਨੂੰ ਪਜਾਮਾ ਕਿਵੇਂ ਪਾਈਦਾ, ਫੁੱਫੜ ਪੁੱਛੇ ਭੂਆ ਨੂੰ ਪਜਾਮਾ ਕਿਵੇਂ ਪਾਈਦਾ। ਭੂਆ ਕਹਿੰਦੀ ਪਜਾਮਾ ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈਦਾ। ਧੀਆਂ ਪਾਵਦਾ ਭੂਆ ਗਈ ਪੇਕੇ, ਫੁੱਫੜ ਲੁੱਡੀਆਂ ਪਾਵਦਾ। ਝੱਟ ਹੀ ਹਾਲਸਾ ਉਧਰ ਗਿਆ, ਭਾਂਡੇ ਦੋ ਦਿਨ ਧੋਤੇ ਫੁੱਫੜ ਸੁਧਰ ਗਿਆ, ਭਾਂਡੇ ਦੋ ਦਿਨ ਧੋਤੇ ਫੁੱਫੜ ਸੁਧਰ ਗਿਆ, ਭਾਂਡੇ ਦੋ ਦਿਨ। ਨੀ ਤਾਰੋ ਏ ਨਾ ਆਪਣੀ ਤਾਰੋ, ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਕੁੜੀ ਤਾਂ ਹਲਵਾਈ ਦੀ ਦੁਕਾਨ 'ਚ ਜਾ ਕੇ ਅੜੀ ਕਰਨ ਲੱਗ ਪਈ। ਕਹਿੰਦੀ, ਬੀਬੀ ਮੈਂ ਲੱਡੂ ਖਾਣਾ ਹੈ। ਤਾਰੋ ਕਹਿੰਦੀ, ਛੱਡ ਪਰਾਂ, ਤੂੰ ਜਲੇਬੀ ਖਾ ਲੈ, ਰਸਗੁੱਲਾ ਖਾ ਲੈ। ਲੈ, ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ ਹੈ। ਭਾਈ ਨੇ ਮਾੜਾ ਦੂਜੇ ਪਾਸੇ ਦੇਖਿਆ, ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਦਿੱਤਾ। ਭਾਈ ਵੀ ਬੜਾ ਖਜਰਾ ਸੀ, ਦੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਥੱਕੀ ਹਾਰੀ ਮੈਂ ਕੰਮ ਤੋਂ ਆਈ, ਥੱਕੀ ਹਾਰੀ ਮੈਂ ਸ਼ਿਫਟ ਤੋਂ ਆਈ, ਮੈਨੂੰ ਬੁੜਬੁੜ ਕਰਦੀ ਆ ਹੱਥ ਪਹੁੰਚੇ ਚੱਕ ਚੱਕ ਤੁੱਦੀ ਮੇਰੀ ਝੀਲ ਤੋਂ ਸਰਦੀ ਸਰਦੀ ਬੁੜਬੁੜ ਕਰਦੀ ਜਿਵੇਂ ਫਾਇਰ ਪਲੇਸ ਦੇ ਵਰਗੀ।
ਬਾਈ ਪਿੱਛੇ ਪਿੱਛੇ ਹੋ ਜਾਓ ਜੀ, ਕੁਛ ਬਣਦੇ ਨਹੀਂ, ਪਲੀਜ਼ ਪਿੱਛੇ ਪਿੱਛੇ ਹੋ ਜਾਓ।
ਮੈਂ ਸੀ ਸੱਸ ਕੁੱਟਣੀ, ਭੱਜ ਕੇ ਬੇਸਮੈਂਟ ਵੜ ਗਈ ਨੀ। ਮੈਂ ਸੀ ਸੱਸ ਕੁੱਟਣੀ, ਭੱਜ ਕੇ ਬੇਸਮੈਂਟ ਵੜ ਗਈ ਨੀ। ਮੈਂ ਸੀ ਸੱਸ।
ਵਾਰੀ ਵਾਰਸੀ ਖਟਣ ਗਿਆ ਸੀ, ਵਾਰੀ ਵਾਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੇ ਆਂਡੇ, ਨੀ ਖੱਟ ਕੇ ਲਿਆਂਦੇ ਆਂ- ਆਂਡੇ। ਭੂਆ ਐਸ਼ ਕਰੇ ਫੁੱਫੜ ਮਾਂਜੇ ਭਾਂਡੇ, ਭੂਆ ਐਸ਼ ਕਰੇ ਫੁੱਫੜ ਮਾਂਜੇ ਭਾਂਡੇ। ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਗਈ ਗਈ ਸੀ। ਖੱਟੀ ਚੁੰਨੀ ਨੇ ਤਾਂ ਮੇਰਾ ਗਲ ਕੱਟਤਾ, ਰਾਤੀ ਕੱਟੇ ਦੇ ਭੁਲੇਖੇ ਛੜਾ ਜੇਠ ਕੱਟਤਾ, ਰਾਤੀ ਕੱਟੇ ਦੇ ਭੁਲੇਖੇ ਪੀ ਕੇ ਸ਼ਰਾਬ।
ਬਸ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲਹਿਰਾ, ਲਹਿਰੇ ਦਾ ਇੱਕ ਥਰਮਲ ਸੁਣੀਦਾ ਪੱਕਾ ਚਾਰ ਸਪੇਰਾ। ਇੱਕ ਬਾਬੇ ਭਾਈ ਸਿਉਂ ਦਾ ਡੇਰਾ ਨੀ, ਸਾਡੇ ਲਹਿਰੇ ਦੀ ਰੀਸ ਕਰੂਗਾ ਕਿਹੜਾ ਵੇ, ਸਾਡੇ ਲਹਿਰੇ ਦੀ ਰੀਸ ਕਰੂਗਾ ਕਿਹੜਾ ਵੇ, ਸਾਡੇ ਲਹਿਰੇ ਦੀ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦੇਵੇ ਜੁੱਤੀ, ਨਾਲੇ ਆਪ ਵੀ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲੜਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲੜਾਉਂਦੀ ਐ। ਮੇਰੀ ਸੱਸ ਬੜੀ ਕਬੱਤੀ, ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਗਿਆ
ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਹੁਣ ਤੂੰ ਬਾਰੇ ਮੈਂ ਸੋਚ।
ਰਹਿਣ ਦਿੱਤੀ ਇੱਕ ਇੱਕ ਫਾੜੀ, ਮੈਨੂੰ ਦਿੱਤਾ ਵੀ ਬਦਲਾ ਲੈ ਲੂੰਗੀ ਮੈਂ ਸਿੱਧੂਆਂ ਦੀ ਧੀ, ਬਦਲਾ ਲੈ ਲੂੰਗੀ ਮੈਂ ਸਿੱਧੂਆਂ ਦੀ ਧੀ, ਬਦਲਾ ਲੈ ਲੂੰਗੀ ਮੈਂ ਸਿੱਧੂਆਂ ਦੀ ਧੀ। ਬਹਿ ਕੇ ਪਾਣੀ ਪੀਂਦਾ ਨਲਕੇ ਤੇ, ਡਰਦਾ ਨੀ ਡਰਦਾ ਤਾਈ ਦੇ ਦਬਕੇ ਤੇ, ਡਰਦਾ ਨੀ ਡਰਦਾ ਤਾਈ ਦੇ ਦਬਕੇ ਤੇ, ਡਰਦਾ ਨੀ ਡਰਦਾ ਤਾਈ ਦੇ ਦਬਕੇ ਤੇ।
ਸੁੱਥਣ ਸੂਫ ਦੀ ਸ਼ੀਸ਼ਿਆਂ ਵਾਲੀ ਵਿੱਚ ਹਵਾ ਦੇ ਖਹਿੰਦੀ, ਬਈ ਜਦ ਧਰਤੀ ਤੇ ਅੱਡੀ ਮਾਰਾਂ, ਜਦ ਧਰਤੀ ਤੇ ਅੱਡੀ ਮਾਰਾਂ ਧਮਕ ਜਲੰਧਰ ਪੈਂਦੀ। ਬਈ ਗੁੱਤ ਨਾਗਣੀ ਸੱਪ ਨੂੰ ਡੰਗੇ, ਗੁੱਤ ਨਾਗਣੀ ਸੱਪ ਨੂੰ ਡੰਗੇ, ਆਪ ਡੰਗੀ ਨਾ ਜਾਵੇ ਨੱਚਦੀ ਮੇਲਣ ਦਾ, ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ, ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ, ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ।
ਜੇਠ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾਲਿਆ ਸਰਦਾਈ, ਜੇਠ ਦੀ ਨਜ਼ਰ ਬੁਰੀ, ਗੋਡਾ ਭਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਾ ਭਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਾ।
ਸਣੇ ਪਜਾਮਾ ਚਿੱਟੀ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਚਿੱਟੀ ਜੇਠ ਨੂੰ ਅੱਗ ਲੱਗ ਜੇ।
ਏ ਪਾੜ ਕੇ ਮੋਢੇ ਰੱਖਦਾ ਪੂਰੀ ਨੀ ਸ਼ਕੀਨੀ ਲਾਉਂਦਾ ਤਾੜ ਕੇ, ਮੋਢੇ ਰੱਖਦਾ ਪੂਰੀ ਨੀ ਸ਼ਕੀਨੀ ਲਾਉਂਦਾ ਤਾੜ ਕੇ। ਮੋਢੇ ਇਕੱਠਾ ਲਈਏ, ਇਕੱਠਾ ਲਈਏ, ਜੀਨ ਲਈਏ ਪਾੜ ਕੇ, ਗਿੱਧੇ ਵਿੱਚ ਆ ਜਾ ਮੁੰਡਿਆ ਢੋਲਕੀ ਸ਼ਿੰਗਾਰ ਕੇ, ਗਿੱਧੇ ਵਿੱਚ ਆ ਜਾ ਮੁੰਡਿਆ ਢੋਲਕੀ ਸ਼ਿੰਗਾਰ ਕੇ, ਗਿੱਧੇ ਵਿੱਚ ਆ ਜਾ ਮੁੰਡਿਆ ਢੋਲਕੀ ਸ਼ਿੰਗਾਰ ਕੇ।
ਸਰਦਾਰ ਦੀ ਨੂੰਹ ਥਾਣੇਦਾਰ ਦੀ, ਡੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ।
ਸਰਦਾਰ ਦੀ ਨੂੰਹ ਥਾਣੇਦਾਰ ਦੀ, ਡੋਰੀਆ ਲੈ ਦੂੰਗਾ ਹੱਟੀ ਚੱਲ ਸ਼ਾਹੂਕਾਰ ਦੀ, ਡੋਰੀਆ ਲੈ ਦੂੰਗਾ ਹੱਟੀ ਚੱਲ ਸ਼ਾਹੂਕਾਰ ਦੀ।
ਥੋੜਾ ਪਿੱਛੇ ਨੂੰ ਹੋ ਜਾਓ ਮਾੜਾ ਜਿਹਾ, ਪਿੱਛੇ ਹੋ ਜਾਓ।
ਤੇਰਾ ਵੀਰਾ ਸੱਥ ਵਿੱਚ, ਜਿਹਦੇ ਸੋਹਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸੋਹਣੇ ਦੀ ਦਾਤਣ ਹੱਥ ਵਿੱਚ ਨੀ, ਸੋਹਣੇ ਦੀ ਦਾਤਣ ਹੱਥ ਵਿੱਚ।